The true lover wants you free. The false lover wants you dependent. ਲੋਕ ਆਉਂਦੇ ਹਨ, ਪੁੱਛਦੇ ਹਨ, ਕਹਿੰਦੇ ਹਨ ਕਿ ਇਹ ਕਿਵੇਂ ਪਤਾ ਲੱਗੇ ਕਿ ਜੋ ਲੋਕ ਸਾਡੀ ਜ਼ਿੰਦਗੀ 'ਚ ਹਨ, ਉਹ ਸਾਡੇ ਲਈ ਚੰਗੇ ਹਨ ਜਾਂ ਨਹੀਂ। ਲੋਕ ਇਹ ਵੀ ਪੁੱਛਦੇ ਹਨ ਕਿ ਅਸੀਂ ਕਿਸੇ ਦੀ ਜ਼ਿੰਦਗੀ 'ਚ ਹਾਂ, ਤਾਂ ਇਹ ਕਿਵੇਂ ਜਾਣੀਏ ਕਿ ਅਸੀਂ ਉਸ ਲਈ ਚੰਗੇ ਹਾਂ ਜਾਂ ਨਹੀਂ। ਤੇ ਹੋਰ ਜ਼ਰੂਰੀ ਸਵਾਲ ਉਸ ਨੂੰ ਸਮੇਂ ਹੁੰਦਾ ਹੈ ਜਦੋਂ ਕੋਈ ਆ ਕੇ ਕਹਿੰਦਾ ਹੈ ਕਿ ਕੋਈ ਨਵਾਂ ਬੰਦਾ ਸਾਡੀ ਜ਼ਿੰਦਗੀ 'ਚ ਆ ਰਿਹਾ ਹੈ, ਤਾਂ ਇਹ ਕਿਵੇਂ ਪਤਾ ਲੱਗੇ ਕਿ ਕੁਝ ਚੰਗਾ ਹੋ ਰਿਹਾ ਜਾਂ ਕੁਝ ਗੜਬੜ ਹੋ ਰਹੀ ਹੈ। ਤਰੀਕਾ ਬਹੁਤ ਹੀ ਸਿੱਧਾ ਹੈ। ਜਦੋਂ ਕੋਈ ਤੁਹਾਡੀ ਜ਼ਿੰਦਗੀ 'ਚ ਆਉਂਦਾ ਹੈ ਤਾਂ ਤੁਹਾਡੀ ਜ਼ਿੰਦਗੀ ਵਿੱਚ ਕੁਝ ਨਾ ਕੁਝ ਬਦਲਾਅ ਆਉਂਦਾ ਹੈ। ਇੱਕ ਨਵੀਂ ਰਾਹ ਫੜਦੀ ਹੈ ਤੁਹਾਡੀ ਜ਼ਿੰਦਗੀ, ਕਿਸੇ ਪਾਸੇ ਖਿੱਚਦੀ ਹੈ ਤੁਹਾਨੂੰ। ਤੁਸੀਂ ਸਿਰਫ ਇੱਕ ਗੱਲ ਦੇਖਣੀ ਹੈ, ਜੋ ਮੇਰੀ ਜ਼ਿੰਦਗੀ ਵਿੱਚ ਆਇਆ ਹੈ, ਕਿ ਉਹ ਮੈਨੂੰ ਆਪਣੀ ਵੱਲ ਖਿੱਚ ਰਿਹਾ ਹੈ ਜਾਂ ਮੈਨੂੰ ਮੇਰੀ ਹੀ ਸੱਚਾਈ, ਉੱਚਾਈ ਤੇ ਭਲਾਈ ਵੱਲ ਖਿੱਚ ਰਿਹਾ ਹੈ। ਫਿਰ ਤੋਂ ਸਮਝੋ, ਜੋ ਹੁਣ ਆਇਆ ਹੈ ਮੇਰੀ ਜ਼ਿੰਦਗੀ ਵਿੱਚ, ਕੀ ਉਹ ਮੈਨੂੰ ਆਪਣੇ ਵੱਲ ਖਿੱਚ ਰਿਹਾ ਹੈ ਜਾਂ ਮੈਨੂੰ ਮੇਰੇ ਆਪ ਦੀ ਉਚਾਈ ਅਤੇ ਭਲਾਈ ਵੱਲ ਲੈ ਕੇ ਜਾ ਰਿਹਾ ਹੈ। ਜੇਕਰ ਉਹ ਤੁਹਾਨੂੰ ਆਪਣੀ ਵੱਲ ਖਿੱਚ ਰਿਹਾ ਹੈ, ਤਾਂ ਇਹ ਇੱਕ ਕਿਸਮ ਦੀ ਗੁਲਾਮੀ ਬਣ ਜਾਂਦੀ ਹੈ। ਪਰ ਜੇਕਰ ਉਹ ਤੁਹਾਨੂੰ ਤੁਹਾਡੇ ਆਪਣੇ ਚੰਗਿਆਈ ਵਾਲੇ ਪਾਸੇ ਲੈ ਕੇ ਜਾ ਰਿਹਾ ਹੈ, ਤਾਂ ਉਹ ਤੁਹਾਡੀ ਜ਼ਿੰਦਗੀ ਵਿੱਚ ਆਜ਼ਾਦੀ ਬਣ ਕੇ ਆਇਆ ਹੈ। ਇਹੋ ਹੀ ਤਰੀਕਾ ਹੈ ਜਾਣਨ ਦਾ ਕਿ ਕਿਸੇ ਰਿਸ਼ਤੇ ਦੀ ਕੀਮਤ ਕੀ ਹੈ, ਉਸ ਦੀ ਗੁਣਵੱਤਾ ਕੀ ਹੈ ਤੇ ਇਹ ਕਿ ਉਹ ਰਿਸ਼ਤਾ ਤੁਹਾਡੇ ਲਈ ਚੰਗਾ ਹੈ ਜਾਂ ਮਾੜਾ।